ਆਈ ਡਿੰਪਲ ਜਾਂ ਨਾਲ ਚੱਟੀ ਕਮੀਜ਼ ਵਾਲਾ ਹੈ ਕੋਈ ਐਨ ਆ ਪੁੱਛਣ ਇਹ ਸਾਰਾ ਮੇਰਾ ਏ ਚੱਲ ਤੇਰਾ ਡਰਾਈਵਰ ਸਹੀ ਆ ਮੁੰਡਾ ਇੱਕ ਗਲੀ ਦਾ ਆਡੀ ਹੈ ਕਹਿੰਦਾ ਮੇਰਾ ਡਰਾਈਵਰ ਏ ਆ ਪੁੱਛਿਆ ਨਾ ਸਤੇ ਦਾ ਘਰ ਤੇ ਆ ਬੱਚੇ ਵੜ ਗਏ ਅੰਦਰ Thank <laughs> you. ਕੀ ਨਾ ਮੇਰਾ ਨਾਮ ਸਦਨਾਮ ਸਿੰਘ ਆ ਤੇ ਮੈਂ ਇੰਡੀਆ ਗੇਟ ਬਾਈਪਾਸ ਸ਼ਾਟੇ ਦਾ ਸਾਡੀ ਨਾ ਪੁਰਾਣੀ ਪੁਰਾਣੀ ਰੰਜਿਸ਼ ਹੀ ਹੋਈ ਉਦੋਂ ਨਿਬੜ ਗਿਆ ਸੀ ਤੇ ਉਸ ਦਿਨਾਂ ਸਾਡੇ ਲਾਗੇ ਗਵਾਂਢ 'ਚ ਝਗੜਾ ਹੋਇਆ ਹੀ ਲਾਗੇ ਕਿਸੇ ਦਾ ਤੇ ਮੈਂ ਬਾਹਰ ਕੁੱਤਾ ਘਮਾਉਣ ਡਿਆ ਸੀ ਤੇ ਬਾਅਦ 'ਚ ਮੈਂ ਵੀ ਉਧਰ ਨੂੰ ਭੱਜ ਆ ਗਿਆ ਇਨਾਂ ਜਨ ਉਹ ਉਹਨਾਂ ਦਾ ਵੱਖਰਾ ਕੋਈ ਝਗੜਾ ਹੋਣ ਡਿਆਈ ਤੇ ਉਹ ਉੱਥੇ ਲੜ ਕੇ ਉਹ ਚੌਂਕੀ ਚਲੇ ਗਏ ਮੇਰੇ ਗਵਾਂਡ ਜੀ ਤੇ ਮੈਂ ਵੀ ਉਹਨਾਂ ਨਾਲ ਚੌਂਕੀ ਚਲੇ ਗਿਆ ਇਹ ਕਿਤੇ ਮੁੰਡੇ ਉੱਥੇ ਖਲੋਤੇ ਸੀ ਇਹਨਾਂ ਨਾਲ ਪੁਰਾਣੀ ਰੰਜਿ ਸੀ ਇਹਨਾਂ ਉਹ ਦਿਨ ਵੇਖਿਆ ਵੀ ਇਹ ਕੱਲਾ ਆ ਤੇ ਇਹ ਚਾਰ ਪੰਜ ਨੇ ਤੇਜ ਧਾਰ ਹਥਿਆਰ ਲੈ ਕੇ ਤੇ ਮੇਰੇ ਤੇ ਵਾਰ ਕਰਦਾਨਾ ਇਹ ਆਪਣਾ ਨਰੈਣਗੜ੍ਹ ਦੇ ਆ ਇੱਕ ਮੈਡੀਕਲ ਸਟੋਰ ਆ ਉਹਦਾ ਉਹਦਾ ਨਾਂ ਟਿੰਪਲ ਇੱਕ ਸਕੱਤਰ ਸਿੰਘ ਆ ਇੱਕ ਮੁੰਡਾ ਟੈਕਸੀ ਚਲਾਉਂਦਾ ਦਾ ਨਾਮ ਮਨਜੀਤ ਸਿੰਘ ਆ ਇੱਕ ਮੁੰਡਾ ਹੈਗਾ ਜਸਬੀਰ ਸਿੰਘ ਜਸ ਇਹ ਉਹ ਉਹ ਨਯਣਗੜ੍ਹ ਦੇ ਰਹਿਣ ਵਾਲੇ ਤੁਹਾਡੇ ਕੋਲ ਉੱਚੀ ਦੀ ਦਵਾਈ ਜਾਂਦਾ ਮੇਰੇ ਸਿਰ 'ਚ ਉਹਨਾਂ ਦਾ ਦੱਤਰ ਮਾਰੇ ਇੱਕ ਜਾਨ ਨੇ ਜਿਹੜਾ ਇੱਕ ਡਿੰਪਲ ਨੇ ਤੇ ਨਾਲ ਉਹਦੇ ਸਕੱਤਰ ਸਿੰਘ ਹੀ ਨਾਲ ਮਨਜੀਤ ਮੁੰਡਾ ਹੀ ਇੱਕ ਜਾਸ ਸੀ ਇਹਨਾਂ ਕੋ ਤਿੰਨਾਂ ਕੋ ਦੋਹਾਂ ਕੋ ਦੱਤਰੀ ਦੋਹਾਂ ਕੋ بیسਬਾਲੀ ਹਾਂਜੀ ਜਾਣ ਉਹ ਧੋਨੇ ਜਨੂੰ ਮੇਰੇ ਲਾਗੇ ਗਵਾੜ ਚ ਲੋਕ ਇਕੱਠੇ ਹੋ ਗਏ ਉਹਨਾਂ ਉਹਨਾਂ ਮੈਨੂੰ ਜਦੋਂ ਜਨੂੰ ਉਹ ਇਕੱਠੇ ਹੋਏ ਨਾਲੇ ਇੱਕ ਐਸ ਐਚਓ ਸਾਹਿਬ ਆ ਗਏ ਮੌਕੇ ਤੇ ਸ਼ਹਾੜਾ ਥਾਣੇ ਵਾਲੇ ਉਹਨਾਂ ਨੂੰ ਵੀ ਦੇ ਕੇ ਉਹ ਭੱਜੇ ਉਹਨਾਂ ਜਦੋਂ ਹੂਟਰ ਮਾਰਿਆ ਗੱਡੀ ਦਾ ਉਹਨਾਂ ਮੇਰੀ ਜਾਨ ਬਚਾਈ ਫਿਰ ਭੱਜ ਗਏ ਦਵਾ ਦੋਵੇ ਸੀਸੀਟੀਵੀ ਹਾਂਜੀ ਹੈਗੀ ਆ ਸੀਸੀਟੀਵੀ ਇੱਕ ਲਾਗੇ ਬਿੱਟੂ ਸ਼ੀਟ ਸ਼ਾਪ ਉਹਨਾਂ ਦੇ ਕੈਮਰਿਆਂ ਚ ਹੈਗੀ ਆ ਇੱਕ ਪਰੇ ਸ਼ਾਹ ਇਲੈਕਟ੍ਰੋਨਿਕ ਆ ਉਹਨਾਂ ਦੇ ਜਾਈ ਆ ਉਹਨਾਂ ਜੁਨਾ ਇੱਕ ਹਜੇ ਕਢਾਉਣੀ ਆਪਣਾ ਜਿਹੜੀ ਬਿੱਟੂ ਮੇਰੇ ਲਾਗੇ ਬਿੱਟੂ ਸਵੀਡ ਸ਼ਾਪ ਆ ਉਹ ਜੇਰੇ ਇਲਾਜ ਆ ਕਿਤੇ ਉਹਨਾਂ ਦਾ ਪ੍ਰੇਟ ਹੋਂਦਾ ਪਿਆ ਉਹਦੇ ਕਰਕੇ ਉਹ ਕਢਾਈ ਨਹੀਂ ਗਈ ਤੇ ਇੱਕ ਸ਼ਾਹ ਉਹਨਾਂ ਲਾਗੇ ਸ਼ਾਹ ਇਲੈਕਟ੍ਰੋਨਿਕ ਉਹਨਾਂ ਚ ਕਢਾਈ ਆ ਉਹਨਾਂ ਚ ਸਾਫ ਸਾਫ ਦੇਖਦਾ ਪਿਆ ਇਹਨਾਂ ਦੇ ਹੱਥ ਚ ਦਾਤਰ ਤੇ ਬੇਸਬਾਲ ਹੀ ਮੈਂ ਮੰਗ ਕਰਦਾ ਮੈਂ ਮੰਗ ਕਰਦਾ ਵੀ ਇਹਨਾਂ ਤੇ ਕੜੀ ਤੋਂ ਕੜੀ ਸਜ਼ਾ ਇਹਨਾਂ ਨੂੰ ਹੋਵੇ ਸਰ ਕੀ ਇਹ ਮਾਮਲਾ ਜਿਹੜਾ ਸਤਰਾਪ ਚ ਰਿਹਾ ਏ ਉਹ ਝਗੜਾ ਹੋਇਆ ਤਕਰੀਬ 3 ਦਿਨ ਹੋ ਗਏ ਆ ਬਾਈਪਾਸ ਝਗੜਾ ਆਵਾ ਪਹਿਲਾਂ ਕੁ ਮਾੜੀ ਮਾੜੀ ਲੜਾਈ ਗਏ ਆ ਮੈਂ ਘਰ ਜਾ ਕੇ ਮੈਂ ਆਪ ਜਾ ਕੇ ਆਇਆ ਘਰ ਉਹਦੇ ਤੇ ਉਹ ਹਸਪੀਟਲ ਸੀ ਹਸਪੀਟਲ ਲਾ ਲਏ ਉਹ ਦਿਨ ਅਨਫਿਟ ਸੀ ਜਿਹਦੇ ਦਿਨ ਉਹ ਫਿਟ ਹੁੰਦਾ ਉਹਦੀ ਐਮਐਲਆਰ ਜਾਂਦੀ ਆ ਜਾਂ ਉਹਦਾ ਸਟੇਟਮੈਂਟ ਲੈ ਕੇ ਜੋ ਬੰਦੀ ਕਾਰਵਾਈ ਕਰ ਦਾਂਗੇ ਕੋਈ ਪ੍ਰੋਬਲਮ ਨਹੀਂ ਕੀ ਦੱਸਾਂ ਕੀ ਝੜਦਾ ਕਾਰਨ ਉਹ ਟੈਕਸੀ ਟੱਕ ਸਿੱਧਾ ਗਏ ਝਗੜਾ ਠੀਕ ਹੈ ਟੈਕਸੀ ਟੱਕ ਸਿੱਧਾ ਤੇ ਵੇ ਲੈਨੇ ਆ ਜਦਾਂ ਦੀ ਜੋ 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 ਤੱਥ ਸਾਹਮਣੇ ਆਣੇ ਉਦਾਂ ਦੀ ਕਾਰਵਾਈ ਹੋ ਜੂਗੀ ਸ਼ਸ਼ਟੀਵੀ ਸਾਹਮਣੇ ਨਹੀਂ ਹੈ ਸ਼ਸ਼ਟੀਵੀ ਫੜੇ ਕੋਈ ਨਹੀਂ ਸਾਹਮਣੇ ਆਈ ਪਰ ਇਹਨਾਂ بڑا ਝਗੜਾ ਆਇਆ ਜੀ ਕੋਟਾਡੇ ਵੱਲੋਂ ਕੀ ਬੰਦੀ ਗੱਲ ਕੀਤੀ ਹੋਊਗੀ ਜੋ ਸਟੇਟਮੈਂਟ ਹੋਊਗੀ ਉਸ ਤੋਂ ਅਸੀਂ ਦੇਖ ਲਾਂਗੇ ਜੋ ਜੋ ਐਮਐਲਏ ਦੀ ਰਿਪੋਰਟ ਹੋਊਗੀ ਮੈਂ ਇਹਨਾਂ ਵਿੱਚ ਕਰਦਾਂਗੇ ਜੋ ਕਾਰਵਾਈ ਬੰਦੀ ਹੋਊਗੀ